ਪਿੱਛੇ ਕੁਝ ਦਿਨ ਪਹਿਲਾਂ I ten freeway ਤੇ ਇੱਕ ਐਕਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਜਸ਼ਨਪ੍ਰੀਤ, ਜਿਹਦੀ ਉਮਰ ਇੱਕੀ ਸਾਲ, ਉਸ ਟਰੱਕ ਦਾ ਡਰਾਈਵਰ ਸੀਗਾ ਜਿਹਦੀ ਵਜ੍ਹਾ ਤੋਂ ਐਕਸੀਡੈਂਟ ਹੋਇਆ ਤੇ ਉਹਦੇ ਵਿੱਚ ਤਿੰਨ ਦੀ ਮੌਤ ਹੋਈ ਸੀਗੀ ਤੇ ਚਾਰ ਜ਼ਖਮੀ ਹੋ ਗਏ ਸੀਗੇ। ਉਹਦੇ ਵਿੱਚ ਜਸ਼ਨਪ੍ਰੀਤ ਨੂੰ ਰਾਹਤ ਭਰੀ ਖਬਰ ਆਈ ਆ, ਵੱਡੀ ਖਬਰ ਆਈ ਆ ਕਿ ਸਭ ਤੋਂ ਵੱਡਾ ਜਿਹੜਾ ਉਹਦੇ ਉੱਪਰ ਆਰੋਪ ਲੱਗਾ ਸੀਗਾ ਕਿ ਉਹ ਨਸ਼ਾ ਕਰਕੇ ਡਰਾਈਵਿੰਗ ਕਰ ਰਿਹਾ ਸੀ ਤੇ ਹਰ ਕੋਈ ਉਹਨੂੰ ਕੋਸ ਰਿਹਾ ਸੀਗਾ ਤੇ ਹਰ ਕੋਈ ਉਹਨੂੰ ਗਾਲਾਂ ਕੱਢ ਰਿਹਾ ਸੀ, ਇਹਦੀ ਵਜ੍ਹਾ ਤੋਂ ਇੱਦਾਂ ਹੋ ਰਿਹਾ। ਸੋ ਹੁਣ ਉਸ ਨਸ਼ੇ ਦੀ ਤੁਹਾਨੂੰ ਸਾਰਿਆਂ ਨੂੰ ਕਹਿੰਦੇ ਸੀ, ਜੋ ਇੱਥੇ ਹੁੰਦਾ ਉਹ ਕਾਨੂੰਨ ਦੇ ਹਿਸਾਬ ਨਾਲ ਹੁੰਦਾ, ਕੋਈ ਕਿਸੇ ਨਾਲ ਧੱਕੇ ਨਾਲ ਜਾਂ ਕੋਈ ਇੱਥੇ ਪੈਸੇ ਦੇ ਕੇ ਜਾਂ ਨਾ ਕਢਾ ਨਹੀਂ ਸਕਦਾ ਪਰਚੇ 'ਚੋਂ ਜਾਂ ਪਵਾ ਨਹੀਂ ਸਕਦਾ। ਹੁਣ ਤੁਹਾਨੂੰ ਸਾਰਿਆਂ ਨੂੰ ਕਹਿੰਦੇ ਸੀ ਕਿ ਜਦੋਂ ਉਹਦੀ ਰਿਪੋਰਟਸ ਆਏਗੀ, ਕਿਉਂਕਿ ਜਿਹੜੀ ਪਹਿਲਾਂ ਉਹਦੀ ਜਦੋਂ ਜੱਜ ਦੇ ਸਾਹਮਣੇ ਪੇਸ਼ ਕੀਤਾ ਸੀ ਉਦੋਂ ਵੀ ਰਿਪੋਰਟਸ ਨਹੀਂ ਆਈ ਸੀ। ਆਪਾਂ ਉਦੋਂ ਵੀ ਤੁਹਾਨੂੰ ਕਿਹਾ ਸੀ ਕਿ ਹਜੇ ਉਹਦਾ ਕੁਝ ਵੀ ਨਹੀਂ ਪਤਾ, ਕਿਉਂਕਿ ਪੁਲਿਸ ਨੇ ਉਹ ਰਿਪੋਰਟਸ ਸਾਹਮਣੇ ਨਹੀਂ ਕੀਤੀ। ਜਦੋਂ ਉਹ ਰਿਪੋਰਟਸ ਆਏਗੀ ਫਿਰ ਹੀ ਆਪਾਂ ਉਹਨੂੰ ਕਹਿ ਸਕਾਂਗੇ ਕਿ ਇਹਨੇ ਨਸ਼ਾ ਕਿਹੜਾ ਕੀਤਾ ਸੀ, ਕੀਤਾ ਸੀ ਜਾਂ ਨਹੀਂ ਕੀਤਾ ਸੀ। ਸੋ ਉਹ ਰਿਪੋਰਟਸ ਆ ਗਈ ਜਿਹਦੇ ਵਿੱਚ ਉਹ ਨਸ਼ਾ ਨਹੀਂ ਉਹਨੇ ਕੀਤਾ ਸੀਗਾ, ਕੋਈ ਵੀ ਡਰੱਗ, ਕੋਈ ਵੀ ਇੱਦਾਂ ਦਾ ਨਸ਼ਾ ਜਾਂ ਦਾਰੂ ਨਹੀਂ ਪੀਤੀ ਸੀਗੀ। ਉਸ ਰਿਪੋਰਟ ਦੇ ਵਿੱਚ ਉਹ ਨੈਗੇਟਿਵ ਆਈ ਹੈ ਰਿਪੋਰਟ। ਹੁਣ ਇਹ ਬਹੁਤ ਹੀ ਰਾਹਤ ਭਰੀ ਖਬਰ ਆ ਜਸ਼ਨਪ੍ਰੀਤ ਲਈ ਔਰ ਉਹਦੇ ਮਾਪੇ ਜੋ ਕੈਮਰੇ ਅੱਗੇ ਆ ਕੇ ਪਿੱਟ ਪਿੱਟ ਕੇ ਕਹਿ ਰਹੇ ਸੀ ਕਿ ਮੇਰੇ ਬੱਚੇ ਨੂੰ ਬਦਨਾਮ ਕੀਤਾ ਜਾ ਰਿਹਾ। ਉਹ ਇੱਕ ਅੰਮ੍ਰਿਤਧਾਰੀ ਬੱਚਾ, ਉਹਨੇ ਕਦੇ ਅੱਜ ਤੱਕ ਕਿਸੇ ਨਸ਼ੇ ਨੂੰ ਹੱਥ ਵੀ ਨਹੀਂ ਲਾਇਆ। ਤੇ ਉਹਦੇ ਕੁਝ ਫਰੈਂਡਾਂ ਦੀਆਂ, ਉਹਦੇ ਦੋਸਤਾਂ ਦੀਆਂ ਇੰਟਰਵਿਊ ਵੀ ਸਾਹਮਣੇ ਆਈਆਂ ਸੀਗਾ, ਜਿਹੜੇ ਉਹਦੇ ਫਰੈਂਡ ਵੀ ਇਹ ਗੱਲ ਕਹਿ ਰਹੇ ਸੀ ਕਿ ਕਿ ਉਹ ਇਦਾਂ ਦਾ ਹੈ ਹੀ ਨਹੀਂ, ਉਹਨੇ ਅੱਜ ਤੱਕ, ਅਸੀਂ ਉਹਨੂੰ ਇੰਨੇ ਸਾਲਾਂ ਤੋਂ ਇਕੱਠੇ ਰਹਿ ਰਹੇ ਆ, ਪਰ ਅੱਜ ਤੱਕ ਕੋਈ ਨਸ਼ਾ ਕਰਦਾ ਨਹੀਂ ਦੇਖਿਆ ਸੀਗਾ। ਪਰ ਇਹਦੇ ਵਿੱਚ ਤੁਹਾਨੂੰ ਪਤਾ ਹੀ ਆ, ਐਡਾ ਵੱਡਾ ਐਕਸੀਡੈਂਟ ਹੋ ਗਿਆ, ਹਰ ਇੱਕ ਵੱਡੇ ਨਿਊਜ਼ ਚੈਨਲ ਤੇ ਇਹੀ ਖਬਰ ਚੱਲਦੀ ਪਈ ਸੀਗੀ ਔਰ ਹਰ ਪਾਸੇ ਇਹੀ ਦਿਖਾਇਆ ਗਿਆ ਸੀ ਕਿ ਇਸ ਨੇ ਨਸ਼ਾ ਕਰਕੇ ਐਕਸੀਡੈਂਟ ਕੀਤਾ ਔਰ ਇੰਨੇ ਬੰਦਿਆਂ ਦੀ ਜਾਨ ਲੈ ਲਈ, ਜਿਹਦੇ ਕਿ ਤੁਹਾਨੂੰ ਪਤਾ ਹੀ ਆ ਇਹ ਇਹਨਾਂ ਦਾ ਇੱਕ ਪ੍ਰੋਪੋਗੰਡਾ। ਇੱਥੋਂ ਦੇ ਨਿਊਜ਼ ਚੈਨਲ ਜਿੰਨੇ ਵੀ ਹੈਗੇ ਆ, ਇੰਗਲਿਸ਼ ਹੈਗਾ ਜਿੰਨਾ ਵੀ ਚੈਨਲ ਇੱਥੇ ਦਾ ਨਿਊਜ਼ ਚੈਨਲ, ਉਹ ਸਾਰਾ ਟਰੰਪ ਦੇ ਬਹੁਤ ਨੇੜੇ ਆ ਤੇ ਉਹ ਇਮੀਗ੍ਰਾਂਟਸ ਦੀ ਨਿਊਜ਼ ਨੂੰ ਬਹੁਤ ਹੀ ਜ਼ਿਆਦਾ ਵਧਾ ਚੜਾ ਕੇ ਫੈਲਾਉਂਦਾ, ਤੁਹਾਨੂੰ ਸਾਰਿਆਂ ਨੂੰ ਹੀ ਪਤਾ। ਪਰ ਉੱਥੇ ਇੱਕ ਲਾ ਹੈਗਾ ਔਰ ਉਹ ਉਹਦੇ ਲਾ ਦੇ ਹਿਸਾਬ ਨਾਲ ਹੀ ਚੱਲਦੇ ਆ। ਉਹ 'ਤੇ ਝੂਠੇ ਆਰੋਪ ਨਹੀਂ ਲਾ ਸਕਦੇ ਸੀ ਕਿ ਉਹਨੇ ਵਾਕਈ ਹੀ ਅਗਰ ਇੰਸਪੈਕਟਰ ਨੇ ਕਹਿ ਤਾ, ਉਸ ਟਾਈਮ ਦੇ ਬਿਆਨ ਦੇ ਵਿੱਚ ਲਿਖਿਆ ਸੀਗਾ ਕਿ ਇਹਨੇ ਨਸ਼ਾ ਕੀਤਾ, ਤਾਂ ਤੁਹਾਨੂੰ ਸਾਰਿਆਂ ਨੂੰ ਇਹੀ ਗੱਲ ਕਹਿੰਦੇ ਸੀ ਕਿ ਇੱਥੇ ਜੋ ਹੁੰਦਾ ਬਿਲਕੁਲ ਠੀਕ ਹੁੰਦਾ, ਇਹਦੇ ਨਾਲ ਕੋਈ ਵੀ ਇੱਥੇ ਗਲਤ ਕੰਮ ਨਹੀਂ ਹੁੰਦਾ ਕਿ ਆਪਾਂ ਪੈਸੇ ਦੇ ਕੇ ਵੱਧ ਘੱਟ ਕਰ ਸਕਦੇ ਆ। ਸੋ ਇਹ ਬਹੁਤ ਹੀ ਅੱਛੀ ਔਰ ਰਾਹਤ ਭਰੀ ਖਬਰ ਆ ਜਸ਼ਨਪ੍ਰੀਤ ਲਈ ਔਰ ਉਹਦੇ ਘਰਦਿਆਂ ਦੇ ਲਈ। ਤੇ ਹੁਣ ਸਵਾਲ ਖੜਾ ਹੁੰਦਾ ਇੱਥੇ ਕਿ ਹੁਣ ਇਹਨੂੰ ਕਿਹੜੀ ਸਜ਼ਾ ਹੋਏਗੀ, ਪਰ ਜੋ ਵੀ ਹੋਵੇ ਜਾਂ ਨਾ ਹੋਵੇ, ਇਹਦੇ ਵਿੱਚ ਹੁਣ ਪੰਜਾਬੀਆਂ ਦਾ ਜਿਹੜਾ ਨਾਂ ਬਦਨਾਮ ਹੋ ਰਿਹਾ ਸੀਗਾ ਨਾ, ਕਿ ਜਿਹਨੂੰ ਹਰ ਕੋਈ ਕੋਸ ਰਿਹਾ ਸੀਗਾ ਕਿ ਇੱਕੀ ਇੱਕੀ ਸਾਲਾਂ ਦੇ ਬੱਚੇ ਬੱਚੇ ਨਸ਼ਾ ਕਰਕੇ ਗੱਡੀ ਚਲਾਉਂਦੇ ਆ, ਐਕਸੀਡੈਂਟ ਕਰਦੇ ਆ, ਔਰ ਜਿਹੜੀ ਇਹ ਸੋਸ਼ਲ ਮੀਡੀਆ ਦੇ ਉੱਤੇ ਇਹ ਨਿਊਜ਼ ਫੈਲਾਈ ਜਾ ਰਹੀ ਸੀ ਕਿ ਦਾਰੂ ਪੀ ਕੇ ਬੰਦੇ ਨੇ ਐਕਸੀਡੈਂਟ ਕੀਤਾ, ਇਹ ਰੋਡਾਂ ਦੇ ਉੱਪਰ ਇਹਨਾਂ ਨੂੰ ਡਰਾਈਵਿੰਗ ਲਾਇਸੈਂਸ ਕਿਹਨਾਂ ਨੇ ਦਿੱਤੇ ਆ, ਹੁਣ ਉਹਨਾਂ ਦਾ ਸਾਰਿਆਂ ਦਾ ਮੂੰਹ ਬੰਦ ਹੋ ਜਾਏਗਾ। ਔਰ ਹੁਣ ਉਹ ਮੈਨੂੰ ਨਹੀਂ ਲੱਗਦਾ ਕੋਈ ਇਸ ਦੇ ਉੱਪਰ ਕੋਈ ਵੀਡੀਓ ਪਾਉਣਗੇ ਜਾਂ ਇਸ ਦੇ ਉੱਪਰ ਕੋਈ ਨਿਊਜ਼ ਕਰਨਗੇ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜਦੋਂ ਹਰਜਿੰਦਰ ਦਾ ਕੇਸ ਹੋਇਆ ਸੀਗਾ, ਹਰਜਿੰਦਰ ਦਾ ਟਰੱਕ ਐਕਸੀਡੈਂਟ ਹੋਇਆ ਸੀਗਾ, ਉਦੋਂ ਵੀ ਸਾਰੇ ਨਿਊਜ਼ ਚੈਨਲਾਂ ਨੇ ਇਹੀ ਭੰਡ ਕੇ ਰੱਖਿਆ ਸੀਗਾ ਕਿ ਇੱਕ ਗੈਰ ਅਮਰੀਕੀ ਨੇ, ਇੱਕ ਇਮੀਗ੍ਰਾਂਟਸ ਨੇ ਜਿਹੜਾ ਕਿ ਬਾਰਡਰ ਕ੍ਰਾਸ ਕਰਕੇ ਇਲੀਗਲ ਇੱਥੇ ਟੱਪਿਆ ਔਰ ਉਹਨੇ ਇੱਥੋਂ ਦੇ ਅਮਰੀਕਨ ਤਿੰਨ ਲੋਕਾਂ ਦੀ ਜਾਨ ਲੈ ਲਈ, ਜਦ ਕਿ ਉਹ ਵੀ ਬਾਅਦ ਦੇ ਵਿੱਚ ਪਤਾ ਚੱਲਿਆ ਸੀ ਕਿ ਉਹ ਖੁਦ ਇਮੀਗ੍ਰਾਂਟ ਸੀਗੇ, ਉਹ ਵੀ ਉੱਥੋਂ ਦੇ ਨਹੀਂ ਸੀਗੇ। ਚਲੋ ਉਹ ਜਿੱਥੋਂ ਦੀ ਮਰਜ਼ੀ ਹੋਵੇ, ਜਾਨ ਤਾਂ ਗਈ ਸੀਗੀ ਔਰ ਜਾਨ ਇਹਨਾਂ 'ਚ ਵੀ ਗਈ, ਅਸੀਂ ਇਹ ਨਹੀਂ ਕਹਿ ਰਹੇ ਕਿ ਨਹੀਂ ਗਈ, ਪਰ ਅਸੀਂ ਜਿਹੜਾ ਝੂਠ ਜਿਹੜਾ ਬੋਲ ਕੇ ਬਦਨਾਮ ਕੀਤਾ ਜਾ ਰਿਹਾ ਸੀ ਇੱਕ ਪੰਜਾਬੀ ਨੂੰ, ਔਰ ਸਭ ਤੋਂ ਵੱਡੀ ਗੱਲ ਸਰਦਾਰ ਨੂੰ ਜਿਹਦਾ ਅੰਮ੍ਰਿਤ ਛਕਿਆ ਸੀ, ਉਹਨੂੰ ਇਸ ਦਾਰੂ ਦੇ ਕੇਸ ਦੇ ਵਿੱਚ ਲਪੇਟਿਆ ਜਾ ਰਿਹਾ ਸੀ, ਪਰ ਉਸ ਚੀਜ਼ ਦੀ ਹੁਣ ਜਿੱਤ ਹੋਈ ਆ। ਇਸ ਵੀਰ ਨੇ ਬਿਲਕੁਲ ਵੀ ਨਸ਼ਾ ਕਰਕੇ ਜਾਂ ਇੱਦਾਂ ਦੀ ਕੋਈ ਹਰਕਤ ਨਹੀਂ ਕੀਤੀ ਸੀ ਕਿ ਜਿਹਦੇ ਨਾਲ ਐਕਸੀਡੈਂਟ ਹੋਇਆ। ਇਹ ਸੇਮ ਰੋਡਾਂ ਦੇ ਉੱਪਰ ਤੁਹਾਨੂੰ ਪਤਾ ਹੈ, ਤੁਸੀਂ ਜਿਹੜੇ ਡਰਾਈਵਿੰਗ ਕਰਦੇ ਆ ਉਹ ਐਕਸੀਡੈਂਟ ਹੁੰਦੇ ਹੀ ਰਹਿੰਦੇ ਆ, ਪਰ ਇਹਦੇ ਵਿੱਚ ਇਸ ਵੀਰ ਦੀ ਲਾਪਰਵਾਹੀ ਇਹ ਦੇਖੀ ਜਾ ਰਹੀ ਹੈ ਕਿ ਇਹ ਬਹੁਤ ਹੀ ਘੱਟ ਉਮਰ ਦਾ, ਛੋਟੀ ਉਮਰ ਦਾ, ਇੰਨਾ ਐਕਸਪੀਰੀਅੰਸ ਬੱਚੇ ਨੂੰ ਹੈ ਨਹੀਂ, ਜਿਹਦੇ ਕਰਕੇ ਇਹ ਐਡਾ ਵੱਡੇ ਕਾਂਡ ਹੋ ਗਿਆ। ਔਰ ਸਾਰਿਆਂ ਨੇ ਇਹੀ ਸਲਾਹ ਦਿੱਤੀ ਸੀ ਕਿ ਠੀਕ ਆ, ਤੁਸੀਂ ਕੁਛ ਵੀ ਕਰਨਾ, ਪਰ ਥੋੜ੍ਹਾ ਜਿਹਾ ਤੁਹਾਨੂੰ ਐਕਸਪੀਰੀਅੰਸ ਹੋਣਾ ਜ਼ਰੂਰੀ ਆ, ਸੋ ਤੁਸੀਂ ਤੁਹਾਨੂੰ ਇਹ ਚੀਜ਼ ਦਾ ਧਿਆਨ ਰੱਖਣਾ ਪੈਣਾ। ਬਾਕੀ ਇਸ ਗੱਲ ਦੇ ਲਈ ਰਾਹਤ ਭਰੀ ਖਬਰ ਆਈ ਆ ਜਸ਼ਨਪ੍ਰੀਤ ਲਈ। ਹੁਣ ਉਹਦੀ ਘਰਦਿਆਂ ਨੂੰ ਵੀ ਥੋੜ੍ਹਾ ਜਿਹਾ ਜਾਨ 'ਚ ਜਾਨ ਆਈ ਹੋਵੇਗੀ ਕਿ ਜਿਹੜਾ ਸਾਡੇ ਬੱਚੇ ਨੂੰ ਬਦਨਾਮ ਕੀਤਾ ਜਾ ਰਿਹਾ, ਉਹਦੇ ਉੱਪਰ ਝੂਠੇ ਆਰੋਪ ਲਾਏ ਜਾ ਰਹੇ ਆ ਕਿ ਉਹਨੇ ਨਸ਼ਾ ਕੀਤਾ ਦਾਰੂ ਪੀ ਕੇ। ਤਾਂ ਹੀ ਉਸਦੇ ਘਰ ਦੇ ਕੈਮਰੇ ਅੱਗੇ ਆਏ ਸੀ, ਤਾਂ ਹੀ ਉਹਦਾ ਸਾਰਾ ਪਿੰਡ ਉਹਦੇ ਨਾਲ ਖੜ੍ਹਾ ਹੋ ਗਿਆ ਸੀ, ਆ ਕੇ ਕੈਮਰੇ ਦੇ ਅੱਗੇ ਆ ਗਿਆ ਸੀਗਾ ਕਿ ਇਸ ਬੱਚੇ ਨੂੰ ਐਕਸੀਡੈਂਟ ਹੋਇਆ ਉਹ ਠੀਕ ਆ ਹੋਇਆ, ਪਰ ਇਸ ਬੱਚੇ ਨੂੰ ਬਦਨਾਮ ਨਾ ਕਰੋ ਕਿ ਇਹਨੇ ਦਾਰੂ ਪੀ ਕੇ ਟਰੱਕ ਚਲਾਇਆ। ਕਿਉਂਕਿ ਤੁਹਾਨੂੰ ਪਤਾ ਕੁਛ ਦਿਨ ਪਹਿਲਾਂ ਵੀ ਮੈਂ ਉਸ ਦੇ ਉੱਪਰ ਵੀਡੀਓ ਵੀ ਬਣਾਈ ਸੀਗੀ, ਹੋਰ ਕਿਸੇ ਨੇ ਪਤਾ ਨਹੀਂ ਬਣਾਈ ਜਾਂ ਨਹੀਂ ਬਣਾਈ। ਉਹ ਇੱਕ ਇੱਥੋਂ ਦਾ ਅਮਰੀਕੀ ਸੀਗਾ, ਇੱਥੋਂ ਦਾ ਸਿਟੀਜ਼ਨ ਸੀਗਾ, ਗੋਰਾ ਸੀਗਾ, ਜਿਹਨੇ ਗੱਡੀ ਮਾਰ ਕੇ ਇੱਕੋ ਪਰਿਵਾਰ ਦੇ ਅੱਠ ਜੀ ਮਾਰਤੇ ਸੀਗੇ। ਉਸ ਲੇਡੀ ਦੇ ਪੇਟ 'ਚ ਵੀ ਬੱਚਾ ਸੀਗਾ, ਉਹ ਵੀ ਮਰ ਗਿਆ ਸੀਗਾ ਉਸ ਉਸ ਐਕਸੀਡੈਂਟ ਦੇ ਵਿੱਚ। ਤੇ ਉਹਨੇ ਕੀ ਕਿਹਾ ਸੀ ਸਰਕਾਰ ਉਹ ਪੁਲਿਸ ਵਾਲੇ ਨੂੰ ਜਦੋਂ ਬਿਆਨ ਦਿੱਤੇ ਸੀ ਕਿ ਮੇਰੀ ਅੱਖ ਲੱਗ ਗਈ ਸੀ, ਮੈਨੂੰ ਪਤਾ ਨਹੀਂ ਲੱਗਾ। ਤੇ ਉਹ ਤਿੰਨ ਦਿਨਾਂ ਬਾਅਦ ਬੰਦਾ ਜ਼ਮਾਨਤ ਤੇ ਬਾਹਰ ਵੀ ਆ ਗਿਆ ਸੀਗਾ। ਸੋ ਤੁਹਾਨੂੰ ਪਤਾ ਹੀ ਆ ਕਿ ਇਹ ਇਹਦੇ ਉੱਤੇ ਵੀ ਸਿਰਫ ਸਿਰਫ ਰੇਸਿਸਟ ਔਰ ਨਸਲਵਾਦ ਔਰ ਸਰਕਾਰ ਆਪਣੀ ਰਾਜਨੀਤੀ ਕਰਦੀ ਪਈ ਆ, ਹੋਰ ਕੁਝ ਨਹੀਂ ਹੋ ਰਹੀ। ਨਹੀਂ ਤਾਂ ਅਗਰ ਐਕਸੀਡੈਂਟ, ਉਹ ਵੀ ਐਕਸੀਡੈਂਟ ਸੀ, ਇਹ ਵੀ ਐਕਸੀਡੈਂਟ ਸੀ, ਪਰ ਇਹਨੂੰ ਹੁਣ ਇਮੀਗ੍ਰਾਂਟਸ ਦੇ ਨਾਲ ਜੋੜ ਕੇ ਬਸ ਉਛਾਲਿਆ ਜਾ ਰਿਹਾ ਕਿ ਹਾਂ ਅਸੀਂ ਆਪਣੀ ਵਾਹ ਵਾਹ ਖੱਟੀ ਹੈ ਕਿ ਅਸੀਂ ਜੋ ਕਰ ਰਹੇ ਹਾਂ ਸਹੀ ਕਰ ਰਹੇ ਹਾਂ, ਅਸੀਂ ਇਹਨਾਂ ਨੂੰ ਕੱਢਣਾ ਤਾਂ ਕੱਢਣਾ, ਇਹ ਰੋਡਾਂ ਦੇ ਉੱਪਰ ਐਕਸੀਡੈਂਟ ਕਰਦੇ ਆ, ਦਾਰੂਆਂ ਪੀ ਕੇ ਗੱਡੀਆਂ ਚਲਾਉਂਦੇ ਆ ਔਰ ਲੋਕਾਂ ਦੀ ਜਾਨ ਲੈਂਦੇ ਆ, ਜਿਹਦੇ ਕਰਕੇ ਹੁਣ ਸਖਤਾਈ ਕਿੰਨੀ ਹੋਈ ਹੈ। ਇੰਡੀਆਨਾ ਦੇ ਵਿੱਚ ਦੋ ਸੌ ਤੇਈ ਟਰੱਕ ਡਰਾਈਵਰਾਂ ਨੂੰ ਫੜ ਲਿਆ। ਇਹ ਇਹਨਾਂ ਦੇ ਮੋਢਿਆਂ ਦੇ ਉੱਪਰ ਰੱਖ ਕੇ ਵਿਚਾਰਿਆਂ ਦੇ ਚਲਾਈਆਂ ਪਈਆਂ। ਹਰਜਿੰਦਰ ਸਿੰਘ ਦੇ ਵੀ ਚੱਕ ਕੇ ਚਲਾਈ ਆ ਪਹਿਲਾਂ ਸੀ ਡੀ ਐਲ, ਉਹਨਾਂ ਨੇ ਨਾਨ ਡੋਮਿਸਾਈਲ ਸੀ ਡੀ ਐਲ ਜਿਹੜਾ ਕਮਰਸ਼ੀਅਲ ਲਾਇਸੈਂਸ ਸੀ ਉਹ ਬੰਦ ਕਰਤਾ, ਉਹਦੇ ਮੋਢੇ 'ਤੇ ਰੱਖ ਕੇ ਚਲਾਈ ਸੀ। ਤੇ ਹੁਣ ਜਸ਼ਨਪ੍ਰੀਤ ਦੇ ਮੋਢੇ 'ਤੇ ਰੱਖ ਕੇ ਚਲਾਈ ਸੀਗੀ। ਇਸ ਐਕਸੀਡੈਂਟ ਤੋਂ ਬਾਅਦ California ਦੇ ਪਿੱਛੇ ਪਏ ਹੋਏ ਆ ਔਰ ਲੋਕਾਂ ਦੇ ਟੈਸਟ ਹੋ ਰਹੇ ਇੰਗਲਿਸ਼ ਦੇ, ਕੈਂਸਲ ਕੀਤੇ ਜਾ ਰਹੇ ਆ ਲਾਇਸੈਂਸ। ਬਹੱਤਰ ਸੌ ਦੇ ਆਸ-ਪਾਸ ਲੋਕਾਂ ਦੇ ਜਿਹੜੇ ਇੰਗਲਿਸ਼ ਟੈਸਟ 'ਚੋਂ ਫੇਲ ਹੋਏ ਆ, ਉਹਨਾਂ ਦੇ ਲਾਇਸੈਂਸ ਫੇਲ ਕੈਂਸਲ ਕਰਤੇ। ਸੋ ਇੱਕ ਇੱਦਾਂ ਇਹਨਾਂ ਦੇ ਮੋਢਿਆਂ ਦੇ ਉੱਪਰ ਰੱਖ ਕੇ ਚਲਾਈ ਜਾ ਰਹੀ ਹੈ, ਜਦਕਿ ਐਕਸੀਡੈਂਟ ਨੂੰ ਐਕਸੀਡੈਂਟ ਦੀ ਤਰ੍ਹਾਂ ਦੇਖਿਆ ਜਾਣਾ ਚਾਹੀਦਾ। ਅਗਰ ਇਹਨਾਂ ਦੇ ਉੱਪਰ ਇਹਨਾਂ ਨੂੰ ਜ਼ਮਾਨਤ ਨਹੀਂ ਮਿਲੀ ਤਾਂ ਉਸ ਬੰਦੇ ਨੂੰ ਵੀ ਕਿਉਂ ਜ਼ਮਾਨਤ ਮਿਲ ਗਈ ਜਿਹਨੇ ਅੱਠ ਬੰਦਿਆਂ ਦੀ ਜਾਨ ਲੈਤੀ ਸੀ? ਸੇਮ ਇਸੇ ਤਰ੍ਹਾਂ ਪਿੱਛੋਂ ਲਿਆ ਕੇ ਗੱਡੀ ਮਾਰੀ ਸੀ, ਉਹਨੇ ਵੀ ਕੋਈ ਵੀ ਜਾਮ ਨਹੀਂ ਦੇਖਿਆ ਸੀਗਾ। ਤਾਂ ਇਹ ਫਰਕ ਕਿਉਂ? ਸਵਾਲ ਬਹੁਤ ਬੜਾ ਖੜਾ ਹੁੰਦਾ, ਤਾਂ ਤੁਹਾਨੂੰ ਵੀ ਇਹ ਚੀਜ਼ ਪੁੱਛਣੀ ਚਾਹੀਦੀ ਆ ਜਿੰਨੇ ਵੀ ਹੈਗੇ ਆ। ਤਾਂ ਹੀ ਕਹਿੰਦਾ ਹੁੰਦਾ ਆਪਾਂ ਇਮੀਗ੍ਰਾਂਟਸ ਨੂੰ ਇੱਕ ਹੋਣਾ ਪੈਣਾ, ਉਸ ਤੋਂ ਬਾਅਦ ਵੀ ਆਪਣਾ ਕੁਛ ਬਣਨਾ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ, ਚੱਕ ਚੱਕ ਕੇ ਇਹਨਾਂ ਨੇ ਜੇਲ੍ਹਾਂ 'ਚ ਮਾਰਨੇ ਆ, ਫਿਰ ਡਿਪੋਰਟ ਕਰਨੇ ਆਪਣੀ ਮਰਜ਼ੀ ਨਾਲ, ਹੱਥ ਕੜੀਆਂ ਨਾਲ ਜਾਵਾਂਗੇ ਆਪਾਂ ਔਰ ਝੂਠੇ ਪਰਚੇ ਵੀ ਹੋਣਗੇ ਆ, ਝੂਠਾ ਬਦਨਾਮ ਵੀ ਹੋਣਗੇ। ਕਿੰਨਾ ਲੋਕਾਂ ਨੇ ਬਦਨਾਮ ਕਰ ਲਿਆ, ਪਰ ਇਹ ਨਿਊਜ਼ ਹੁਣ ਕਿਸੇ ਨੇ ਵੀ ਨਹੀਂ ਦਿਖਾਣੀ ਕਿ ਉਹਨੇ ਦਾਰੂ ਪੀ ਕੇ ਉਹ ਨਸ਼ੇ ਦੇ ਉਹਦੀ ਰਿਪੋਰਟ ਨੈਗੇਟਿਵ ਆਈ ਆ, ਉਹਨੇ ਨਹੀਂ ਕੋਈ ਨਸ਼ਾ ਕੀਤਾ। ਕਿਸੇ ਨੇ ਵੀ ਇਹ ਨਿਊਜ਼ ਨਹੀਂ ਦਿਖਾਣੀ। ਸੋ ਆਪਾਂ ਨਿਊਜ਼ ਇਹ ਤੁਹਾਡੇ ਲਈ ਲੈ ਕੇ ਆਏ ਆ, ਰਾਹਤ ਭਰੀ ਆ। ਬਾਕੀ ਦੇਖੋ ਅੱਗੇ ਜਾ ਕੇ ਕੀ ਹੋਏਗਾ, ਜੋ ਵੀ ਅਪਡੇਟ ਆਏਗੀ ਕੋਰਟ ਦੀ ਪੇਸ਼ੀ ਤੋਂ ਬਾਅਦ ਆਪਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਾਕੀ ਇਸ ਚੈਨਲ ਇਸ ਬਾਰੇ ਤੁਸੀਂ ਕੁਝ ਵੀ ਕਹਿਣਾ ਹੋਵੇ ਤਾਂ ਕਮੈਂਟ ਜ਼ਰੂਰ ਕਰਿਓ ਆਪਣਾ ਆਪਣਾ, ਤੁਹਾਡੀ ਕੀ ਰਾਏ ਆ ਕੀ ਨਹੀਂ। ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਜੋ ਕਿ ਜਿਹੜਾ ਬਦਨਾਮ ਕੀਤਾ ਜਾ ਰਿਹਾ ਸੀ ਪੰਜਾਬੀਆਂ ਨੂੰ ਉਹ ਥੋੜ੍ਹਾ ਜਿਹਾ ਠੀਕ ਹੋ ਜਾਵੇ, ਉਹ ਧੱਬੇ ਨਾ ਲੱਗਣ ਨਸ਼ੇ ਦੇ ਕਿ ਸਰਦਾਰ ਨਸ਼ਾ ਕਰਕੇ ਗੱਡੀ ਚਲਾਉਂਦੇ ਆ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੁਹਾਡਾ ਆਪਣਾ ਚੈਨਲ ਆ ਪੰਜਾਬੀ। ਜਿਹੜੀ ਨਿਊਜ਼ ਕਿਸੇ ਵੀ ਚੈਨਲ ਤੇ ਨਹੀਂ ਆਉਂਦੀ ਉਹ ਆਪਾਂ ਤੁਹਾਡੀ ਆਵਾਜ਼ ਬਣ ਕੇ ਇਸ ਚੈਨਲ ਤੇ ਲੈ ਕੇ ਆਣੀ ਹੈ। ਸੋ ਪਲੀਜ਼ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।